Ek Onkar Media ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦਾ ਸੰਵਿਧਾਨ ਤੇ ਦੇਸ਼ ਦਾ ਕਾਨੂੰਨ ਇਹ ਕਹਿੰਦਾ ਹੈ ਕਿ ਸੰਵਿਧਾਨ ਤੇ ਕਾਨੂੰਨ ਸਭ ਲਈ ਬਰਾਬਰ ਹੈ। ਕੋਈ ਅਮੀਰ ਹੈ ਜਾਂ ਗਰੀਬ ਹੈ, ਕੋਈ ਸਿੱਖ ਹੈ, ਈਸਾਈ ਹੈ, ਮੁਸਲਮਾਨ ਹੈ ਜਾਂ ਹਿੰਦੂ ਹੈ, ਕੋਈ ਹਿੰਦੀ ਬੋਲਣ ਵਾਲਾ ਹੈ ਜਾਂ ਪੰਜਾਬੀ ਬੋਲਣ ਵਾਲਾ ਹੈ, ਕੋਈ ਬੰਦਾ ਹੈ ਜਾਂ ਜਨਾਨੀ ਹੈ, ਕਿਸੇ ਨਾਲ ਵੀ ਧਰਮ ਦੇ, ਜਾਤ ਦੇ, ਲਿੰਗ ਦੇ, ਭਾਸ਼ਾ ਦੇ ਆਧਾਰ ਦੇ ਉੱਤੇ ਸੰਵਿਧਾਨ ਜਾਂ ਕਾਨੂੰਨ ਭੇਦਭਾਵ ਨਹੀਂ ਕਰਦਾ। ਇਹ ਗੱਲ ਸੁਣਨ ਨੂੰ ਬੜੀ ਚੰਗੀ ਲੱਗਦੀ ਹੈ। ਲੱਗਦਾ ਕਿ ਅਸੀਂ ਇੱਕ ਅਜਿਹੇ ਲੋਕਤੰਤਰ ਵਿੱਚ ਰਹਿ ਰਹੇ ਹਾਂ ਜਿੱਥੇ ਕਾਨੂੰਨ ਦੀ ਇੱਜ਼ਤ ਹੈ, ਜਿੱਥੇ ਸੰਵਿਧਾਨ ਦੀ ਇੱਜ਼ਤ ਹੈ। ਪਰ ਕੀ ਪ੍ਰੈਕਟੀਕਲੀ ਇਹ ਹੋ ਰਿਹਾ ਹੈ ਜਾਂ ਪ੍ਰੈਕਟੀਕਲੀ ਅਮੀਰ ਵਾਸਤੇ ਕਾਨੂੰਨ ਅਲੱਗ ਹੈ, ਗਰੀਬ ਵਾਸਤੇ ਅਲੱਗ ਹੈ, ਪ੍ਰਭਾਵਸ਼ਾਲੀ ਲੋਕਾਂ ਵਾਸਤੇ ਅਲੱਗ ਹੈ ਤੇ ਗੈਰ ਪ੍ਰਭਾਵੀ ਆਮ ਆਦਮੀ ਵਾਸਤੇ ਅਲੱਗ ਹੈ? ਪ੍ਰੈਕਟੀਕਲੀ ਕੀ ਹੋ ਰਿਹਾ ਹੈ? ਇਹਦੇ ਬੜੇ ਐਗਜ਼ਾਮਪਲ, ਬੜੇ ਉਦਾਹਰਨ ਸਾਡੇ ਸਾਹਮਣੇ ਆਉਂਦੇ ਨੇ, ਪਰ ਸਭ ਤੋਂ ਵੱਡਾ ਉਦਾਹਰਨ ਹੈ ਬਾਬਾ ਗੁਰਮੀਤ ਰਾਮ ਰਹੀਮ ਦਾ। ਜੀ ਹਾਂ, ਧੰਨ ਧੰਨ ਸਤਿਗੁਰੂ ਜਿਹੜੀ ਸੰਪਰਦਾਇ ਉਹਦੇ ਮੁਖੀ ਬਾਬਾ ਗੁਰਮੀਤ ਰਾਮ ਰਹੀਮ। ਹੁਣ ਮੈਂ ਉਹਨਾਂ ਨੂੰ ਬਾਬਾ ਤਾਂ ਨਹੀਂ ਕਹਾਂਗਾ ਕਿਉਂਕਿ ਪਹਿਲਾਂ ਇਸ ਨਾਮ ਨਾਲ ਉਹ ਜਾਣੇ ਜਾਂਦੇ ਸਨ। ਹੁਣ ਤਾਂ ਸੀਬੀਆਈ ਕੋਰਟ ਨੇ ਠੱਪਾ ਲਗਾ ਦਿੱਤਾ ਉਹਨਾਂ ਦੇ ਉੱਤੇ, ਬਲਾਤਕਾਰੀ ਰਾਮ ਰਹੀਮ, ਮਰਡਰਰ ਰਾਮ ਰਹੀਮ, ਕਿਉਂਕਿ ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕੋਰਟ ਕਹਿ ਰਹੀ ਹੈ ਕਿ ਕੋਰਟ ਨੇ ਉਹਨਾਂ ਨੂੰ ਸਜ਼ਾ ਸੁਣਾਈ ਹੈ। ਉਹ ਰਾਮ ਰਹੀਮ ਜਿਹਨੂੰ ਸੀਬੀਆਈ ਕੋਰਟ ਨੇ ਤਾ ਉਮਰ ਜੇਲ੍ਹ ਵਿੱਚ ਰਹਿਣ ਦੀ ਸਜ਼ਾ ਸੁਣਾਈ ਹੈ, ਉਹ ਰਾਮ ਰਹੀਮ ਜਿਹਦੇ ਖਿਲਾਫ ਹਾਲੀ ਵੀ ਮੁਕੱਦਮੇ ਪੈਂਡਿੰਗ ਨੇ, ਉਹਨਾਂ ਦੇ ਫੈਸਲੇ ਵੀ ਆਉਣੇ ਬਾਕੀ ਨੇ, ਉਹ ਗੁਰਮੀਤ ਰਾਮ ਰਹੀਮ ਜਿਹਦੇ ਤੇ ਸਾਧਵੀਆਂ ਨਾਲ ਬਲਾਤਕਾਰ ਕਰਨ ਦੇ ਦੋਸ਼ ਨੇ, ਸਕੂਲ ਦੀਆਂ ਬੱਚੀਆਂ ਨੂੰ ਆਪਣੀ ਗੁਫਾ ਵਿੱਚ ਬੁਲਾ ਕੇ ਉਹਨਾਂ ਨਾਲ ਕੁਕਰਮ ਕਰਨ ਦੇ ਦੋਸ਼ ਨੇ, ਜਿਹਦੇ ਉੱਤੇ ਕਈ ਮਰਡਰ ਕਰਨ ਦੇ ਦੋਸ਼ ਨੇ, ਜਿਹਦੇ ਉੱਤੇ ਆਪਣੇ ਹੀ ਡੇਰੇ ਦੇ ਸਾਧੂ ਜਿਹੜੇ ਨੇ ਉਹਨਾਂ ਨੂੰ ਨਪੁੰਸਕ ਬਣਾਉਣ ਦੇ ਆਰੋਪ ਨੇ, ਜਿਹਦੇ ਉੱਤੇ ਨਸ਼ੇ ਦਾ ਕਾਰੋਬਾਰ ਕਰਨ ਦੇ ਆਰੋਪ ਨੇ, ਨਾ ਜਾਣੇ ਕਿੰਨੇ ਆਰੋਪ ਉਸ ਗੁਰਮੀਤ ਰਾਮ ਰਹੀਮ ਦੇ ਉੱਪਰ ਨੇ ਜਿਹੜਾ ਹੀਨੀਅਸ ਕ੍ਰਾਈਮ ਦੀ ਗਿਣਤੀ ਵਿੱਚ ਆਉਂਦੇ ਨੇ। ਅਜਿਹਾ ਕੋਈ ਹੋਰ ਮੁਜਰਿਮ ਹੁੰਦਾ ਤਾਂ ਸ਼ਾਇਦ ਜਿਹੜਾ ਕੋਰਟ ਦਾ ਨਜ਼ਰੀਆ ਉਹਦੇ ਪ੍ਰਤੀ ਕੁਝ ਹੋਰ ਹੁੰਦਾ, ਲੇਕਿਨ ਕਿਉਂਕਿ ਉਹਦੇ ਪਿੱਛੇ ਫਾਲੋਅਰ ਨੇ, ਉਹਦੇ ਕੋਲ ਵੋਟਾਂ ਨੇ ਔਰ ਪਾਰਟੀਆਂ ਨੂੰ, ਖਾਸ ਤੌਰ ਤੇ ਸੱਤਾ ਪੱਖ ਨੂੰ ਉਹਦੀਆਂ ਵੋਟਾਂ ਚਾਹੀਦੀਆਂ ਨੇ, ਇਸ ਕਰਕੇ ਉਹਨੂੰ ਸਪੈਸ਼ਲ ਟਰੀਟਮੈਂਟ ਦਿੱਤੀ ਜਾ ਰਹੀ ਹੈ। ਉਹ ਕਿਵੇਂ ਦਿੱਤੀ ਜਾ ਰਹੀ ਹੈ, ਮੈਂ ਤੁਹਾਨੂੰ ਦੱਸਣਾ ਕਿ ਹੁਣ ਤਾਂ ਲੋਕ ਕਹਿਣ ਲੱਗ ਗਏ ਨੇ ਕਿ ਜਿਹੜੀ ਉਹਨੂੰ ਸਜ਼ਾ ਮਿਲੀ ਹੈ ਉਹ ਸਜ਼ਾ ਮਿਲੀ ਹੈ ਜਾਂ ਮਜ਼ਾਕ ਕੀਤਾ ਗਿਆ। ਗੁਰਮੀਤ ਰਾਮ ਰਹੀਮ ਅਕਤੂਬਰ 2020 ਦੇ ਵਿੱਚ ਇੱਕ ਦਿਨ ਵਾਸਤੇ ਪੈਰੋਲ ਤੇ ਬਾਹਰ ਆਇਆ।
ਉਸ ਤੋਂ ਬਾਅਦ ਮਈ 2021 ਵਿੱਚ ਫਿਰ ਇੱਕ ਦਿਨ ਵਾਸਤੇ ਪੈਰੋਲ ਤੇ ਆਇਆ। ਫਿਰ ਫਰਵਰੀ 2022 ਦੇ ਵਿੱਚ 21 ਦਿਨ ਵਾਸਤੇ ਪੈਰੋਲ ਤੇ ਆਇਆ। ਫਿਰ ਅਕਤੂਬਰ 2022 ਦੇ ਵਿੱਚ 40 ਦਿਨ ਵਾਸਤੇ ਪੈਰੋਲ ਤੇ ਆਇਆ। ਫਿਰ ਜੂਨ 2022 ਦੇ ਵਿੱਚ 30 ਦਿਨਾਂ ਵਾਸਤੇ ਪੈਰੋਲ ਤੇ ਆਇਆ। ਫਿਰ ਜਨਵਰੀ 2023 ਦੇ ਵਿੱਚ 40 ਦਿਨਾਂ ਦੇ ਪੈਰੋਲ ਤੇ ਆਇਆ। ਫਿਰ ਜੁਲਾਈ 2023 ਦੇ ਵਿੱਚ 30 ਦਿਨਾਂ ਦੇ ਪੈਰੋਲ ਤੇ ਆਇਆ। ਫਿਰ ਨਵੰਬਰ 2023 ਦੇ ਵਿੱਚ 21 ਦਿਨ ਦੇ ਪੈਰੋਲ ਤੇ ਆਇਆ। ਫਿਰ ਜਨਵਰੀ 2024 ਦੇ ਵਿੱਚ 60 ਦਿਨ ਤੇ ਪੈਰੋਲ ਤੇ ਆਇਆ। ਫਿਰ ਅਗਸਤ 2024 ਦੇ ਵਿੱਚ 21 ਦਿਨ ਦੇ ਪੈਰੋਲ ਤੇ ਆਇਆ। ਫਿਰ ਸਤੰਬਰ 2024 ਦੇ ਵਿੱਚ 21 ਦਿਨ ਦੇ ਪੈਰੋਲ ਤੇ ਆਇਆ। ਫਿਰ ਜਨਵਰੀ 2025 ਦੇ ਵਿੱਚ 30 ਦਿਨ ਦੇ ਪੈਰੋਲ ਤੇ ਆਇਆ। ਫਿਰ ਅਪ੍ਰੈਲ 2025 ਦੇ ਵਿੱਚ 21 ਦਿਨ ਦੇ ਪੈਰੋਲ ਤੇ ਆਇਆ ਤੇ ਫਿਰ ਅਗਸਤ 2025 ਦੇ ਵਿੱਚ 40 ਦਿਨ ਦੇ ਪੈਰੋਲ ਤੇ ਆਇਆ। ਯਾਨੀ ਸਜ਼ਾ ਹੋਣ ਤੋਂ ਬਾਅਦ 14 ਵਾਰੀ ਪੈਰੋਲ ਜਿਹੜਾ ਹੈ ਇਸ ਬਲਾਤਕਾਰੀ ਮਰਡਰਰ ਬਾਬੇ ਨੂੰ ਮਿਲ ਚੁੱਕਾ ਹੈ। ਇੱਕ ਪਾਸੇ ਬੜੇ ਹੀ ਆਮ ਕੈਦੀ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਬੜੇ ਅਜਿਹੇ ਕੈਦੀ ਨੇ ਜਿਹੜੇ ਪੈਰੋਲ ਵਾਸਤੇ ਐਪਲੀਕੇਸ਼ਨ ਲਾਉਂਦੇ ਨੇ ਤੇ ਉਹ ਐਪਲੀਕੇਸ਼ਨ ਰੁਲ ਜਾਂਦੀ ਹੈ। ਬੜਾ ਜ਼ੋਰ ਲਾਉਣ ਤੋਂ ਬਾਅਦ, ਬੜੀਆਂ ਸਿਫਾਰਸ਼ਾਂ ਲਾਉਣ ਤੋਂ ਬਾਅਦ ਉਹਨਾਂ ਨੂੰ ਇੱਕ ਅੱਧੀ ਵਾਰੀ ਸਾਲ ਦੇ ਵਿੱਚ ਜਾਂ 2 ਸਾਲਾਂ ਦੇ ਵਿੱਚ ਪੈਰੋਲ ਮਿਲ ਜਾਂਦੀ ਹੈ। ਫਿਰ ਗੁਰਮੀਤ ਰਾਮ ਰਹੀਮ ਦੇ ਮਾਮਲੇ ਵਿੱਚ ਅਜਿਹਾ ਕੀ ਹੈ ਕਿ ਉਹਨੂੰ ਹਰ ਮਹੀਨੇ, ਹਰ ਦੂਜੇ ਮਹੀਨੇ ਪੈਰੋਲ ਮਿਲਦੀ ਹੈ ਤੇ ਪੈਰੋਲ ਵੀ ਇੱਕ ਹਫ਼ਤੇ ਜਾਂ ਇੱਕ ਦਿਨ ਦੀ ਨਹੀਂ, 40 ਦਿਨ ਦੀ, 30 ਦਿਨ ਦੀ, 21 ਦਿਨ ਦੀ, 60 ਦਿਨ ਦੀ ਪੈਰੋਲ ਮਿਲਦੀ ਹੈ। ਔਰ ਬੜੀ ਇੱਕ ਹੋਰ ਲਾਜਵਾਬ ਗੱਲ ਹੈ ਕਿ ਜਦੋਂ ਵੀ ਪੈਰੋਲ ਮਿਲਦੀ ਹੈ, ਉਦੋਂ ਕੋਈ ਨਾ ਕੋਈ ਇਲੈਕਸ਼ਨ ਹੋ ਰਹੇ ਹੁੰਦੇ ਨੇ ਜਾਂ ਹੋਣ ਵਾਲੇ ਹੁੰਦੇ ਨੇ, ਚਾਹੇ ਉਹ ਹਰਿਆਣਾ ਦੇ ਇਲੈਕਸ਼ਨ ਹੋਣ ਜਾਂ ਹੋਰ ਸਟੇਟਾਂ ਦੇ ਇਲੈਕਸ਼ਨ ਹੋਣ ਜਾਂ ਪੰਜਾਬ ਦੇ ਇਲੈਕਸ਼ਨ ਹੋਣ। ਹੁਣ ਪੰਜਾਬ ਦੇ ਵਿੱਚ ਇਲੈਕਸ਼ਨ ਨਜ਼ਦੀਕ ਨੇ, ਤਿਆਰੀਆਂ ਸ਼ੁਰੂ ਹੋ ਗਈਆਂ ਅਗਲੀ ਵਿਧਾਨ ਸਭਾ ਵਾਸਤੇ। ਹੁਣ ਆਏਗਾ, ਪੈਰੋਲ ਤੇ ਰਹੇਗਾ, ਪ੍ਰਭਾਵਿਤ ਕਰੇਗਾ। ਫਿਰ ਜਦੋਂ ਇਲੈਕਸ਼ਨ ਨਜ਼ਦੀਕ ਆ ਜਾਏਗਾ, ਫਿਰ ਪੈਰੋਲ ਦੇ ਦਿੱਤੀ ਜਾਏਗੀ। ਲੋਕ ਤਾਂ ਸੋਸ਼ਲ ਮੀਡੀਆ ਤੇ ਐਸਾ ਕਹਿਣ ਲੱਗ ਗਏ ਨੇ ਕਿ ਤੁਸੀਂ ਜੇਲ੍ਹ ਦੀ ਚਾਬੀ ਹੀ ਰਾਮ ਰਹੀਮ ਨੂੰ ਫੜਾ ਦਿਓ, ਜਦੋਂ ਉਹਦਾ ਦਿਲ ਕਰੇਗਾ ਬਾਹਰ ਆ ਜਾਇਆ ਕਰੇਗਾ, ਪੈਰੋਲ ਦੀ ਵੀ ਫਾਰਮੈਲਿਟੀ ਕਿਉਂ ਕਰਦੇ ਹੋ? ਇੱਕ ਪਾਸੇ ਬੰਦੀ ਸਿੰਘ ਨੇ ਜਿਨ੍ਹਾਂ ਨੂੰ 20-20, 25-25 ਸਾਲ ਜੇਲ੍ਹਾਂ ਦੇ ਵਿੱਚ ਹੋ ਗਏ ਨੇ, ਉਮਰ ਕੈਦ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਸ ਦੇ ਬਾਵਜੂਦ ਉਹਨਾਂ ਨੂੰ ਦੇਸ਼ ਵਾਸਤੇ ਖਤਰਾ ਦੱਸ ਕੇ ਛੱਡਿਆ ਨਹੀਂ ਜਾ ਰਿਹਾ, ਜਦ ਕਿ ਉਹਨਾਂ ਨੇ ਜੋ ਕੁਝ ਕੀਤਾ ਸੀ ਉਹ ਭਾਵੁਕਤਾ ਦੇ ਵਿੱਚ ਕੀਤਾ ਸੀ। ਜੋ ਉਸ ਸਮੇਂ ਦਾ ਮਾਹੌਲ ਸੀ, ਜੋ ਉਸ ਸਮੇਂ ਦਾ ਇੱਕ ਬਿਰਤਾਂਤ ਸੀ, ਉਸ ਬਿਰਤਾਂਤ ਦੇ ਵਿੱਚ ਉਹਨਾਂ ਨੇ ਭਾਵੁਕਤਾ ਦੇ ਵਿੱਚ ਆ ਕੇ ਜੋ ਕਦਮ ਚੁੱਕੇ, ਉਹਦੇ ਕਰਕੇ ਉਹਨਾਂ ਨੂੰ ਸਜ਼ਾਵਾਂ ਹੋਈਆਂ, ਸਜ਼ਾਵਾਂ ਪੂਰੀਆਂ ਹੋ ਗਈਆਂ, ਨਾ ਰਿਹਾਈ ਹੁੰਦੀ ਹੈ, ਨਾ ਪੈਰੋਲ ਮਿਲਦਾ ਹੈ। ਤੇ ਦੂਜੇ ਪਾਸੇ ਇੱਕ ਅਜਿਹਾ ਬਲਾਤਕਾਰੀ ਬਾਬਾ ਹੈ ਜਿਹੜਾ ਜਾਣਬੁੱਝ ਕੇ ਸਾਰੇ ਵਰਤਾਰੇ ਕਰਦਾ ਹੈ, ਜਿਹੜਾ ਪੈਸੇ ਵਾਸਤੇ, ਤਾਕਤ ਵਾਸਤੇ ਗਲਤ ਕੰਮ ਕਰਦਾ ਹੈ, ਸੱਤਾ ਨੂੰ ਆਪਣੀਆਂ ਉਂਗਲੀਆਂ ਤੇ ਨਚਾਉਣ ਵਾਸਤੇ ਸੰਤਤਾਈ ਛੱਡ ਕੇ ਰਾਜਨੀਤੀ ਵਿੱਚ ਆਉਂਦਾ ਹੈ, ਰਾਜਨੇਤਾਵਾਂ ਨੂੰ ਸਮਰਥਨ ਦੇਣਾ ਸ਼ੁਰੂ ਕਰਦਾ ਹੈ, ਜਿਹੜਾ ਗੀਤ ਗਾਣੇ ਸ਼ੁਰੂ ਕਰਦਾ ਹੈ, ਜਿਹੜਾ ਫਿਲਮਾਂ ਬਣਾਉਣੀਆਂ ਸ਼ੁਰੂ ਕਰਦਾ ਹੈ ਔਰ ਫਿਲਮਾਂ ਦੇ ਵਿੱਚ ਆਪਣੇ ਆਪ ਨੂੰ ਇੱਦਾਂ ਦਿਖਾਉਂਦਾ ਹੈ ਕਿ ਜਿੱਦਾਂ ਸੁਪਰਮੈਨ ਤੋਂ ਬਾਅਦ ਇੱਕ ਨਵਾਂ ਸੁਪਰਮੈਨ ਹਿੰਦੁਸਤਾਨ ਦੇ ਵਿੱਚ ਪੈਦਾ ਹੋ ਗਿਆ ਹੋਵੇ। ਅਜਿਹਾ ਬਾਬਾ ਜਿਹਦਾ ਧਰਮ ਨਾਲ ਕੋਈ ਦੂਰ ਦੂਰ ਤੱਕ ਵਾਸਤਾ ਨਹੀਂ, ਲੇਕਿਨ ਕਿਉਂਕਿ ਉਹਦੇ ਕੋਲ ਕੁਝ ਵੋਟ ਹੈਗੀਆਂ ਨੇ ਜਿਹੜੀਆਂ ਕੁਝ ਹਲਕਿਆਂ ਦੇ ਵਿੱਚ ਬਦਲਾਅ ਕਰ ਸਕਦੀਆਂ ਨੇ, ਜਿੱਤ ਜਾਂ ਹਾਰ ਨੂੰ ਤੈਅ ਕਰ ਸਕਦੀਆਂ ਨੇ, ਇਸ ਕਰਕੇ ਉਹਨੂੰ ਵਾਰ-ਵਾਰ ਪੈਰੋਲ ਦਿੱਤਾ ਜਾ ਰਿਹਾ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਸ ਪੈਰੋਲ ਤੇ ਇਤਰਾਜ਼ ਚੁੱਕਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੱਲ੍ਹ ਜਿਹੜੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਵੀ ਇਸ ਮੁੱਦੇ ਨੂੰ ਚੁੱਕਿਆ, ਇਹਦੇ ਤੇ ਇਤਰਾਜ਼ ਕੀਤਾ। ਚੰਗੀਆਂ ਮੰਨੀਆਂ ਪਰਮੰਨੀਆਂ ਸਿੱਖ ਹਸਤੀਆਂ, ਸਮਾਜਿਕ ਜਿਹੜੇ ਕਾਰਜਕਰਤਾ ਨੇ, ਇਸ ਪੈਰੋਲ ਦੇ ਉੱਤੇ ਇਤਰਾਜ਼ ਚੁੱਕ ਰਹੇ ਨੇ, ਹਰ ਵਾਰੀ ਚੁੱਕਦੇ ਨੇ, ਲੇਕਿਨ ਗੂੰਗੇ ਕੰਨਾਂ ਤਿੱਕਣ ਆਵਾਜ਼ ਨਹੀਂ ਜਾਂਦੀ, ਬਹਿਰੇ ਕੰਨਾਂ ਤਿੱਕਣ ਆਵਾਜ਼ ਨਹੀਂ ਪਹੁੰਚਦੀ। ਤੇ ਕਾਨੂੰਨ ਸੁਪਰੀਮ ਕੋਰਟ, ਹਾਈ ਕੋਰਟ, ਉਹਨਾਂ ਕੋਲ ਵੀ ਜਦੋਂ ਐਪਲੀਕੇਸ਼ਨਾਂ ਜਾਂਦੀਆਂ ਨੇ ਤੇ ਉਹ ਜਵਾਬ ਤਲਬੀ ਜ਼ਰੂਰ ਕਰਦੀਆਂ ਨੇ, ਪਰ ਸਮਝ ਨਹੀਂ ਪਾਉਂਦੇ ਜਾਂ ਕੋਈ ਵੀ ਐਕਸ਼ਨ ਲੈਣ ਤੋਂ ਗੁਰੇਜ਼ ਕਰ ਜਾਂਦੇ ਨੇ ਕਿ ਅਜਿਹਾ ਕੀ ਹੋ ਗਿਆ ਹੈ ਕਿ ਇੱਕ ਹੀਨੀਅਸ ਕ੍ਰਾਈਮ ਦੇ ਅਪਰਾਧੀ ਨੂੰ ਵਾਰ-ਵਾਰ ਪੈਰੋਲ ਦਿੱਤਾ ਜਾ ਰਿਹਾ ਹੈ। ਸੋ ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਚੱਲ ਰਹੇ ਨੇ, ਜਿਹੜਾ ਗਰੀਬ ਵਾਸਤੇ ਹੋਰ ਹੈ, ਅਮੀਰ ਵਾਸਤੇ ਹੋਰ ਹੈ, ਪ੍ਰਭਾਵਸ਼ਾਲੀ ਵਾਸਤੇ ਹੋਰ ਹੈ, ਆਮ ਬੰਦੇ ਵਿੱਚ ਹੋਰ ਹੈ। ਜੇ ਜਨਤਾ ਦਾ ਵਿਸ਼ਵਾਸ ਬਹਾਲ ਕਰਨਾ ਹੈ ਕਾਨੂੰਨ ਦੇ ਉੱਤੇ, ਦੇਸ਼ ਦੇ ਸੰਵਿਧਾਨ ਦੇ ਉੱਤੇ, ਜੇ ਚਾਹੁੰਦੇ ਹੋ ਕਿ ਸਾਰੀ ਕਮਿਊਨਿਟੀਆਂ ਦੇਸ਼ ਦੇ ਕਾਨੂੰਨ ਤੇ ਦੇਸ਼ ਦੇ ਸੰਵਿਧਾਨ ਦੀ ਇੱਜ਼ਤ ਕਰਨ, ਤਾਂ ਕਾਨੂੰਨ ਨੂੰ ਸਭ ਨਾਲ ਇੱਕੋ ਜਿਹਾ ਸਲੂਕ ਕਰਨਾ ਚਾਹੀਦਾ ਹੈ। ਰਿਆਇਤ ਦੇਣੀ ਹੈ ਤਾਂ ਸਭ ਨੂੰ ਦੇਣੀ ਚਾਹੀਦੀ ਹੈ, ਸਖਤੀ ਕਰਨੀ ਹੈ ਤਾਂ ਸਭ ਨਾਲ ਇੱਕੋ ਜਿਹੀ ਹੋਣੀ ਚਾਹੀਦੀ ਹੈ। ਤੁਹਾਡੇ ਕੀ ਵਿਚਾਰ ਨੇ? ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਸ਼ੇਅਰ ਕਰੋ ਇਸ ਖਬਰ ਨੂੰ, ਤਾਂ ਕਿ ਹੋਰ ਲੋਕਾਂ ਤੱਕ ਵੀ ਸਾਡੀ ਇਹ ਖਬਰ ਪਹੁੰਚ ਸਕੇ। ਸਾਡੇ ਚੈਨਲ ਦੀ ਤਾਕਤ ਕੇਵਲ ਤੁਸੀਂ ਹੋ, ਤੁਸੀਂ ਸਾਡੇ ਫਾਲੋਅਰ ਜਿਹੜੇ ਸਾਡੇ ਨਾਲ ਜੁੜੇ ਹੋ, ਤੁਸੀਂ ਸਾਡੀ ਤਾਕਤ ਹੋ। ਅਸੀਂ ਕਿਸੇ ਤੋਂ ਕੋਈ ਫਾਈਨੈਂਸ਼ੀਅਲ ਸਹਿਯੋਗ ਨਹੀਂ ਲੈ ਰਹੇ, ਕੇਵਲ ਆਪਣੇ ਫਾਲੋਅਰਸ ਜਿਹੜੇ ਹੌਲੀ ਹੌਲੀ ਵੱਧ ਰਹੇ ਹੈ, ਉਹਨਾਂ ਦੇ ਦਮ ਤੇ ਹੀ ਅਸੀਂ ਅਜਿਹੀਆਂ ਖਬਰਾਂ ਆਪ ਜੀ ਨਾਲ ਅੱਗੇ ਵੀ ਸਾਂਝੀਆਂ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।